ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਬਾਣੀ ਰਾਮਕਲੀ ਸੱਦ ਦੀ ਵਾ ਗੱਲ ਵਿਚਾਰ ਕਰਾਂਗੇ, ਕਿਉਂਕਿ ਇਹ ਬਾਣੀ ਜਦੋਂ ਕੋਈ ਜੀਵ ਪ੍ਰਾਣੀ ਅਕਾਲ ਚਲਾਣਾ ਕਰ ਜਾਂਦਾ ਅਤੇ ਉਹਦਾ ਸਸਕਾਰ ਕਰਦੇ ਹਾਂ ਆਪਾਂ, ਅਤੇ ਉਸ ਦੇ ਸਸਕਾਰ ਜਦੋਂ ਉਹਨੂੰ ਉਹਦੇ ਅੰਗੀਠੇ ਨੂੰ ਅੱਗ ਦੇਈਦੀ ਆ ਅਤੇ ਉਸ ਤੋਂ ਬਾਅਦ ਸੋਹਿਲਾ ਸਾਹਿਬ ਦਾ ਪਾਠ ਕਰਕੇ ਉਸ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਚਲੇ ਜਾਂਦੇ ਹਾਂ। ਉੱਥੇ ਰਾਮਕਲੀ ਬਾਣੀ, ਰਾਮਕਲੀ ਸੱਦ ਦਾ ਪਾਠ ਜਿਹੜਾ ਕੀਤਾ ਜਾਂਦਾ। ਫਿਰ ਜਿਹੜਾ ਉਹਦਾ ਅਖੰਡ ਪਾਠ ਜਾਂ ਸਹਿਜ ਪਾਠ ਜਾਂ ਕੀਰਤਨ, ਉਸਦਾ ਭੋਗ ਪੈਂਦਾ ਅਤੇ ਉਸ ਵੇਲੇ ਫਿਰ ਇਹ ਬਾਣੀ ਰਾਮਕਲੀ ਸੱਦ ਪੜ੍ਹੀ ਜਾਂਦੀ ਆ। ਫਿਰ ਜਦੋਂ ਮ੍ਰਿਤਕ ਦੀ ਬਰਸੀ ਮਨਾਉਂਦੇ ਆ, ਉਸ ਵੇਲੇ ਫਿਰ ਇਹ ਬਾਣੀ ਜਿਹੜੀ ਆ ਰਾਮਕਲੀ ਸੱਦ ਪੜ੍ਹੀ ਜਾਂਦੀ ਆ। ਕੀ ਇਹ ਜ਼ਰੂਰੀ ਆ? ਅਸੀਂ ਰਾਮਕਲੀ ਬਾ ਸੱਦ ਦੇ ਅਰਥ ਸਮਝਦੇ ਹਾਂ। ਰਾਮਕਲੀ ਬਾ ਸੱਦ ਜਿਹੜੀ ਬਾਣੀ ਆ, ਇਹਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜੋ ਸੰਗਤ ਨੂੰ ਉਪਦੇਸ਼ ਦਿੱਤਾ, ਇੱਕ ਵਸੀਅਤ ਕਹਿ ਲਓ ਕੀਤੀ ਆ ਕਿ ਮੇਰੇ ਮਰਨ ਉਪਰੰਤ ਕੋਈ ਵੀ ਜਿਹੜੀਆਂ ਪੁਰਾਤਨ ਵਿਧੀਆਂ ਜਾਂ ਕਿਰਿਆਵਾਂ ਚੱਲ ਰਹੀਆਂ, ਜੋ ਬ੍ਰਾਹਮਣ ਸਮਾਜ ਵਿੱਚ ਚੱਲਦੀਆਂ, ਉਹਨਾਂ ਵਿੱਚੋਂ ਕੋਈ ਵੀ ਨਾ ਕੀਤੀ ਜਾਵੇ। ਮੇਰੇ ਮਰਨ ਮਰਨ ਉਪਰੰਤ ਉਸ ਅਕਾਲ ਪੁਰਖ ਦੀ ਉਸਤਤ ਦੇ ਗੀਤ ਗਾਏ ਜਾਣ।
ਉਹਨਾਂ ਨੇ ਉਹ ਸਾਰੀਆਂ ਕਿਰਿਆਵਾਂ ਨੂੰ ਖੰਡਨ ਕੀਤਾ ਜਿਹੜੀਆਂ ਪੁਰਾਣੀਆਂ ਚੱਲ ਰਹੀਆਂ, ਔਰ ਉਹ ਇਸ ਬਾਣੀ ਵਿੱਚ ਉਹਨਾਂ ਨੇ ਦਰਜ ਕੀਤੀਆਂ ਕਿ ਆਹ ਜਿਹੜੀਆਂ ਕਿਰਿਆਵਾਂ ਇਹ ਨਾ ਕੀਤੀਆਂ ਜਾਣ। ਮੇਰੇ ਇਸ ਸਰੀਰ ਨੂੰ ਛੱਡ ਕੇ ਜਾਣ ਤੋਂ ਬਾਅਦ ਉਸ ਪਰਮਾਤਮਾ ਦੀ ਹੀ ਸਿਫਤ ਸਲਾਹ ਕੀਤੀ ਜਾਵੇ। ਇਸ ਬਾਣੀ ਵਿੱਚ ਆਏ ਜਿਹੜੇ ਸ਼ਬਦ ਆ, ਉਹਨਾਂ ਦੇ ਅਰਥ ਕੀਤੇ ਜਾਂਦੇ ਆ। ਅਰਥ ਕਰਨ ਵਾਲੇ ਜਿਹੜੇ ਗਿਆਨੀ ਆ, ਟੀਕਾਕਾਰ, ਉਹ ਕਈ ਤਰ੍ਹਾਂ ਦੇ ਇਹਦੇ ਅਰਥ ਜਿਹੜੇ ਆ ਉਹ ਕਰ ਦਿੰਦੇ ਆ, ਜਿੱਥੇ ਕਿ ਗੁਰਮਤਿ ਵਿਚਾਰਧਾਰਾ ਜਿਹੜੀ ਆ ਉਹ ਮੇਲ ਨਹੀਂ ਖਾਂਦੀ ਉਹਨਾਂ ਵਿਚਾਰਾਂ ਨਾਲ। ਹੁਣ ਰਾਮਕਲੀ ਸੱਦ ਦੇ ਵਿੱਚ ਸ਼ਬਦ ਆਉਂਦੇ, ਕੇਸੋ ਗੋਪਾਲ ਪੰਡਤ ਹਰ ਸਰ ਪਿੰਡ ਪੱਤਲ ਪ੍ਰਾਣ ਕਿਰਿਆ ਦੀਵਾ ਫੁੱਲ ਬੇਬਾਣ। ਇਹ ਜਿਹੜੇ ਆ, ਜਦੋਂ ਅਸੀਂ ਇਹ ਬਾਣੀ ਪੜ੍ਹਦੇ ਹਾਂ ਤੇ ਗੁਰੂ ਜੀ ਨੇ ਇਹਨਾਂ ਤੋਂ ਰੋਕਿਆ ਸਾਨੂੰ। ਉਹਨਾਂ ਨੇ ਇਸ ਬਾਣੀ ਨੂੰ, ਉਹਨਾਂ ਨੇ ਕਿਹਾ ਕਿ ਜਿਹੜੇ ਪੁਰਾਣੇ ਜਿਹੜੇ ਰੀਤੀ ਰਿਵਾਜ ਆ, ਇਹ ਮੇਰੇ ਸਰੀਰ ਛੱਡ ਤੋਂ ਛੱਡ ਕੇ ਜਾਣ ਤੋਂ ਬਾਅਦ ਨਾ ਕੀਤੇ ਜਾਣ। ਪਰ ਅਸੀਂ ਫਿਰ ਵੀ ਇਹ ਜੋ ਬਾਣੀ ਵਿੱਚ ਸ਼ਬਦ ਆਉਂਦੇ ਆ, ਇਹਨਾਂ ਦੇ ਅਰਥ ਗਲਤ ਲੈ ਕੇ ਅਸੀਂ ਉਹ ਕਿਰਿਆਵਾਂ ਕਰੀ ਜਾਂਦੇ ਹਾਂ। ਗੁਰੂ ਪਾਤਸ਼ਾਹ ਕਹਿ ਰਹੇ ਆ ਕਿ ਸੱਦ ਰਾਮਕਲੀ ਰਾਗ ਵਿੱਚ ਇਹ ਬਾਣੀ ਜਿਹੜੀ ਆ ਦਰਜ ਆ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜਦੋਂ ਅਕਾਲ ਪੁਰਖ ਵੱਲੋਂ ਉਹਨਾਂ ਨੂੰ ਸੱਦਾ ਆਇਆ ਤੇ ਉਹਨਾਂ ਨੇ ਇਸ ਬਾਣੀ ਨੂੰ ਸੱਦ ਦਾ ਨਾਮ ਦਿੱਤਾ, ਜੋ ਕਿ ਇੱਕ ਕਵਿਤਾ ਦੇ ਰੂਪ ਵਿੱਚ ਉਹਨਾਂ ਦੇ ਪੜਪੋਤੇ ਬਾਬਾ ਮੋਹਰੀ ਜੀ ਦੇ ਪੋਤਰੇ ਤੇ ਬਾਬਾ ਆਨੰਦ ਜੀ ਦੇ ਪੁੱਤਰ ਬਾਬਾ ਸੁੰਦਰ ਜੀ ਆ, ਉਹਨਾਂ ਨੇ ਇਹ ਇੱਕ ਕਵਿਤਾ ਦੇ ਰੂਪ ਵਿੱਚ ਜਿਹੜੀ ਇਹ ਵਸੀਅਤ ਹੈ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ, ਇਹ ਪੜ੍ਹ ਕੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਸੁਣਾਈ ਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਸਦਾ ਲਈ ਵਿਦਮਾਨ ਕਰ ਦਿੱਤੀ, ਦਰਜ ਕਰ ਦਿੱਤੀ ਕਿ ਗੁਰਸਿੱਖ ਇਸ ਬਾਣੀ ਤੋਂ ਅਗ ਅਗਵਾਈ ਲੈਣ ਅਤੇ ਉਸ ਪਰਮਾਤਮਾ ਦੀ ਯਾਦ ਵਿੱਚ ਸਿਫਤ ਸਲਾਹ ਕਰਕੇ ਉਸ ਜੀਵ ਨੂੰ ਸ਼ਰਧਾਂਜਲੀ ਦੇਣ। ਪਰ ਅਸੀਂ ਇਹਨੂੰ ਜ਼ਰੂਰੀ ਸਮਝ ਲਿਆ, ਇਸ ਬਾਣੀ ਨੂੰ ਇੱਕ ਰਿਵਾਜ ਬਣਿਆ ਬਣਾ ਲਿਆ ਕਿ ਜਦੋਂ ਪ੍ਰਾਣੀ ਦਾ ਸੰਸਕਾਰ ਕਰਨਾ ਉਸ ਵੇਲੇ ਵੀ ਗੁਰਦੁਆਰੇ ਜਾ ਕੇ ਅਤੇ ਇਹ ਬਾਣੀ ਜ਼ਰੂਰ ਪੜ੍ਹਨੀ। ਜਦੋਂ ਕਿ ਗੁਰੂ ਪਾਤਸ਼ਾਹ ਨੇ ਕਿਹਾ ਸੀ ਕਿ ਮੇਰੇ ਜਾਣ ਉਪਰੰਤ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਏ ਜਾਣ। ਅਸੀਂ ਇਹਨੂੰ ਇੱਕ ਮਰਿਆਦਾ, ਰੀਤੀ ਰਿਵਾਜ ਬਣਾ ਕੇ ਰੱਖ ਲਿਆ। ਗੁਰੂ ਪਾਤਸ਼ਾਹ ਇਸ ਤੋਂ ਪਹਿਲਾਂ ਵੀ ਗੁਰੂ ਨਾਨਕ ਪਾਤਸ਼ਾਹ ਨੇ ਇਹਦੇ ਬਾਰੇ ਗਿਆ ਦੇ ਪੰਡਤ ਜਿਹੜੇ ਉਹਨਾਂ ਨਾਲ ਵੀ ਇਸ ਕਿਰਿਆਵਾਂ 'ਤੇ ਜੋ ਪੁਰਾਤਨ ਚੱਲ ਰਹੀਆਂ ਸਨ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਅਤੇ ਗੁਰੂ ਸਾਹਿਬ ਨੇ ਬ੍ਰਾਹਮਣ ਮਤ ਵੱਲੋਂ ਜੋ ਕਰਮਕਾਂਡ ਕੀਤੇ ਜਾਂਦੇ ਸੀ ਉਹਨਾਂ ਦਾ ਖੰਡਨ ਕੀਤਾ। ਉਹ ਪੰਨਾ ਨੰਬਰ ਤਿੰਨ ਸੌ ਅਠਵੰਜਾ 'ਤੇ ਸ਼ਬਦ ਦਰਜ ਹੈ, ਆਸਾ ਮਹੱਲਾ ਪਹਿਲਾ। ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੌਖਿਆਂ, ਚੂਕਾ ਜਮ ਸਿਉ ਮੇਲ। ਲੋਕਾਂ ਮਤ ਕੋ ਫੱਕੜ ਪਾਏ, ਲੱਖ ਮੜਿਆ ਕਰ ਇਕੱਠੇ, ਲੱਖ ਮੜਿਆ ਕਰ ਇਕਠੇ, ਏਕ ਰਤੀ ਲੈ ਪਾਹੇ। ਰਹਾਉ। ਪਿੰਡ ਪੱਤਲ ਮੇਰੀ ਕੇਸੋ ਕਿਰਿਆ ਸਚ ਨਾਮ ਕਰਤਾਰ, ਐਥੇ ਉਥੇ ਆਗੈ ਪਾਛੈ ਇਹ ਮੇਰਾ ਆਧਾਰ। ਗੰਗ ਬਨਾਰਸ ਸਿਫਤ ਤੁਮਾਰੀ, ਨਾਮੈ ਆਤਮ ਰਾਉ। ਸੱਚਾ ਨਾਮਣ ਤਾਂ ਥੀਐ, ਜਾਂ ਅਹਨਿਸ ਲਾਗੈ ਭਾਉ।
ਇਕ ਲੋਕੀ ਹੋਰ ਸ਼ਮਸ਼ਰੀ ਬ੍ਰਾਹਮਣ ਵਟ ਪਿੰਡ ਖਾਏ, ਨਾਨਕ ਪਿੰਡ ਬਖਸ਼ੀਸ ਕਾ ਕਬਹੂ ਨਿਖੁਟਸ ਨਾਹਿ। ਇਕ ਲੋਕੀ ਹੋਰ ਸ਼ਮਸ਼ਰੀ ਬ੍ਰਾਹਮਣ ਵਟ ਪਿੰਡ ਖਾਏ, ਨਾਨਕ ਪਿੰਡ ਬਖਸ਼ੀਸ ਕਾ ਕਬਹੂ ਨਿਖੁਟਸ ਨਾਹਿ। ਗੁਰੂ ਪਾਤਸ਼ਾਹ ਉਹਨਾਂ ਨੂੰ ਸਮਝਾ ਰਹੇ ਆ। ਪੰਦਰਾਂ ਸੌ ਨੌ ਈਸਵੀ ਵਿੱਚ ਗਿਆ ਗਿਆ ਗੁਰੂ ਨਾਨਕ ਪਾਤਸ਼ਾਹ ਤੇ ਉਹਨਾਂ ਨੇ ਪਾਂਡਿਆਂ ਨੂੰ ਉਪਦੇਸ਼ ਦਿੱਤਾ ਵੀ ਤੁਸੀਂ ਇਹ ਜਿਹੜੀਆਂ ਕਿਰਿਆਵਾਂ ਕਰ ਰਹੇ ਹੋ ਗਲਤ ਆ। ਅਸਲ ਇਹ ਸਰੀਰ ਦਾ ਜਿਹੜਾ ਆਖਰੀ ਕਾਰ ਵਿਹਾਰ ਆ, ਉਹ ਮੇਰੇ ਵਾਸਤੇ ਪਰਮਾਤਮਾ ਦਾ ਨਾਮ ਹੀ ਆ ਦੀਵਾ ਜੋ ਤੁਸੀਂ ਜਗਾਈ ਬੈਠੇ ਹੋ, ਜੋ ਮੇਰੀ ਜ਼ਿੰਦਗੀ ਦੇ ਰਸਤੇ ਵਿੱਚ ਆਤਮਿਕ ਰੋਸ਼ਨੀ ਦਿੰਦਾ। ਉਸ ਦੀਵੇ ਵਿੱਚ ਮੈਂ ਦੁਨੀਆ ਵਿੱਚ ਵਿਆਪਣ ਵਾਲਾ ਦੁੱਖ ਰੂਪ ਤੇਲ ਜਿਹੜਾ ਉਹ ਪਾਇਆ ਹੋਇਆ, ਉਹ ਆ ਉਸ ਆਤਮਿਕ ਚਾਨਣ ਲਈ ਉਹ ਦੁੱਖ ਰੂਪ ਤੇਲ ਸੜਦਾ ਜਾਂਦਾ ਅਤੇ ਜਮ ਨਾਲ ਮੇਰਾ ਵਾਹ ਵੀ ਨਹੀਂ ਪੈਂਦਾ। ਹੇ ਲੋਕੋ, ਮੇਰੀ ਗੱਲ ਦਾ ਮਖੌਲ ਨਾ ਉਡਾਓ। ਲੱਖਾਂ ਮਣਾਂ ਲੱਕੜਾਂ ਦੇ ਢੇਰ ਇਕੱਠੇ ਕਰਕੇ ਇੱਕ ਰਤੀ ਜਿਤਨੀ ਅੱਗ ਦਈਏ ਤਾਂ ਸਾਰੇ ਢੇਰ ਸੁਆਹ ਹੋ ਜਾਂਦੇ ਹਨ। ਤਿਵੇਂ ਜਨਮਾਂ ਜਮਾਂਤਰਾਂ ਦੇ ਪਾਪਾਂ ਨੂੰ ਇੱਕ ਨਾਮ ਮੁਕਾ ਦਿੰਦਾ ਹੈ। ਰਹਾਉ। ਪੱਤਲਾਂ ਉੱਤੇ ਪਿੰਡ ਭਰਾਣੇ ਮੇਰੇ ਵਾਸਤੇ ਪਰਮਾਤਮਾ ਦਾ ਨਾਮ ਹੀ ਹੈ। ਮੇਰੇ ਵਾਸਤੇ ਕਿਰਿਆ ਦੀ ਰਸਮ ਵੀ ਕਰਤਾਰ ਦਾ ਸੱਚਾ ਨਾਮ ਹੈ। ਇਹ ਨਾਮ ਇਸ ਲੋਕ ਵਿੱਚ ਅਤੇ ਪਰਲੋਕ ਵਿੱਚ ਹਰ ਥਾਂ ਮੇਰੀ ਜ਼ਿੰਦਗੀ ਦਾ ਆਸਰਾ ਹੈ। ਐ ਬ੍ਰਾਹਮਣ, ਮੈਂ ਤੇਰੇ ਦੱਸੇ ਪਿੰਡ ਭਰਾਉਣੇ ਕਰਮ ਨੂੰ ਕੀ ਸਮਝਦਾ? ਇਹ ਤਾਂ ਸਭ ਝੂਠ ਹਨ। ਤੁਸੀਂ ਗੰਗਾ ਆਦਿ ਨਦੀਆਂ ਦੇ ਕਾਂਸੀ ਉੱਪਰ ਜਾ ਕੇ ਇਸ਼ਨਾਨ ਕਰਨ ਨੂੰ ਦੱਸਦੇ ਹੋ, ਪਰ ਮੈਂ ਤਾਂ ਇਸ ਵਿੱਚ ਵਿਸ਼ਵਾਸ ਹੀ ਨਹੀਂ ਰੱਖਦਾ, ਕਿਉਂਕਿ ਪ੍ਰਭੂ ਦੀ ਸਿਫਤ ਸਲਾਹ ਹੀ ਮੇਰੇ ਵਾਸਤੇ ਗੰਗਾ ਤੇ ਕਾਂਸ਼ੀ ਆਦਿਕ ਤੀਰਥਾਂ ਦਾ ਇਸ਼ਨਾਨ ਹੈ, ਜਿਸ ਵਿੱਚ ਮੇਰੀ ਆਤਮਾ ਇਸ਼ਨਾਨ ਕਰਦੀ ਹੈ। ਸੱਚਾ ਇਸ਼ਨਾਨ ਹੈ। ਸੱਚਾ ਇਸ਼ਨਾਨ ਹੈ ਹੀ ਤਦੋਂ ਜਦੋਂ ਦਿਨ ਰਾਤ ਪ੍ਰਭੂ ਚਰਨਾਂ ਨਾਲ ਪ੍ਰੇਮ ਬਣਿਆ ਰਹੇ। ਬ੍ਰਾਹਮਣ ਜੌਆਂ ਜਾਂ ਚੌਲਾਂ ਦੇ ਆਟੇ ਪੇੜੇ ਵੱਟ ਕੇ ਇੱਕ ਪੇੜਾ ਦੇਵਤਿਆਂ ਨੂੰ ਭੇਟ ਕਰਦਾ ਹੈ ਤੇ ਦੂਜਾ ਪੇੜਾ ਪਿੱਤਰਾਂ ਨੂੰ।
ਪੇੜਾ ਵੱਟਣ ਤੋਂ ਪਿੱਛੋਂ ਆਪ ਖੀਰ ਪੂਰੀ ਆਦਿਕ ਜਜਮਾਨਾਂ ਦੇ ਘਰੋਂ ਖਾਂਦਾ ਹੈ। ਪਰ ਨਾਨਕ ਪਾਤਸ਼ਾਹ ਕਹਿ ਰਿਹਾ ਕਿ ਬ੍ਰਾਹਮਣ ਦੀ ਰਾਹੀਂ ਦਿੱਤਾ ਹੋਇਆ ਇਹ ਪੇੜਾ ਕਿੱਥੋਂ ਤੱਕ ਚੱਲੂਗਾ, ਕਦ ਤੱਕ ਟਿਕਿਆ ਰਹੂਗਾ? ਪਰ ਮੇਰਾ ਤੇ ਪਰਮਾਤਮਾ ਦੀ ਮਿਹਰ ਵਾਲਾ ਪੇੜਾ ਜਿਹੜਾ ਉਹ ਕਦੇ ਮੁੱਕਦਾ ਹੀ ਨਹੀਂ। ਪਰਮਾਤਮਾ ਦੀ ਸਿਫਤ ਸਲਾਹ ਦਾ ਜਿਹੜਾ ਨਾਮ ਆ ਪਰਮਾਤਮਾ ਵੱਲੋਂ ਪ੍ਰਾਪਤ ਹੋਇਆ, ਜੋ ਮੈਂ ਹਰ ਵੇਲੇ ਉਸ ਪਰਮਾਤਮਾ ਨੂੰ ਯਾਦ ਕਰਦਾ, ਉਹ ਪੇੜਾ ਤੇ ਕਦੇ ਮੁੱਕਣਾ ਹੀ ਨਹੀਂ। ਆਇਆ ਗਿਆ ਮੋਇਆ ਨਾਉ, ਪਿੱਛੇ ਪੱਤਲ ਸੱਦਿਓ ਕਾਵ, ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੂਬਾ ਸੰਸਾਰ। ਗੁਰੂ ਨਾਨਕ ਦੇਵ ਜੀ ਫਰਮਾਉਂਦੇ ਆ ਕਿ ਜੀਵ ਜਗਤ ਵਿੱਚ ਆਇਆ ਤੇ ਤੁਰ ਗਿਆ, ਜਗਤ ਵਿੱਚ ਉਹਦਾ ਨਾਮ ਵੀ ਭੁੱਲ ਗਿਆ। ਉਸਦੇ ਮਰਨ ਪਿੱਛੋਂ ਪੱਤਰਾਂ ਉੱਤੇ ਪਿੰਡ ਭਰਾ ਕੇ ਕਾਵਾਂ ਨੂੰ ਹੀ ਸੱਦਦਾ ਹੈ, ਉਸ ਜੀਵ ਨੂੰ ਕੁਝ ਨਹੀਂ ਅੱਪੜਦਾ। ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦਾ ਜਗਤ ਨਾਲ ਪਿਆਰ ਅੰਨ੍ਹਿਆਂ ਵਾਲਾ ਪਿਆਰ ਹੈ। ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਜਗਤ ਇਸ ਅੰਧ ਪਿਆਰ ਵਿੱਚ ਡੁੱਬ ਰਿਹਾ ਹੈ। ਪੰਜਵੇਂ ਪਾਤਸ਼ਾਹ ਜੀ ਨੇ ਵੀ ਸੁਖਮਨੀ ਸਾਹਿਬ ਦੀ ਦੂਜੀ ਅਸ਼ਟਪਦੀ ਜਿਹੜੀ ਆ ਉਹ ਇਹਨਾਂ ਬ੍ਰਾਹਮਣਾਂ ਵੱਲੋਂ ਦਿੱਤੇ ਡਰਾਵੇ ਉਹਨਾਂ ਨੂੰ ਖੰਡਨ ਕਰਨ ਲਈ ਉਚਾਰੀ ਆ। ਜਮ ਮਾਰਗ ਵਿੱਚ ਪਹੁੰਚਾਉਣ ਵਾਲੀ ਹਿੰਦੂ ਰੀਤਾਂ ਦਾ ਖੰਡਨ ਕੀਤਾ ਆ ਤੇ ਐਸੇ ਕਰਮਕਾਂਡ ਦੀ ਥਾਂ ਹਰੀ ਅਕਾਲ ਪੁਰਖ ਦਾ ਉਸ ਲੈ ਓਟ ਆਸਰਾ ਲੈਣਾ ਹੀ ਦੱਸਿਆ ਆ। ਗੁਰੂ ਪਾਤਸ਼ਾਹ ਦੂਸਰੀ ਅਸ਼ਟਪਦੀ ਵਿੱਚ ਫਰਮਾਉਂਦੇ ਆ, ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਤਲੈ, ਤੈ ਕੇਵਲ ਨਾਮ ਸੰਗ ਤੇਰੈ ਚਲੈ। ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਅਨੇਕ ਪੁਨਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋੜ ਪਾਪ ਪਰ ਹਰੈ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵਹੁ ਸੂਖ ਘਨੇਰੇ।
ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਲਾਖ ਕਰੋਰੀ ਬੰਧ ਨਾ ਪਰੈ, ਹਰ ਕਾ ਨਾਮ ਜਪਤ ਨਿਸਤਰੈ। ਅਨਕ ਮਾਇਆ ਰੰਗ ਤਿਖ ਨਾ ਬੁਝਾਵੈ, ਹਰ ਕਾ ਨਾਮ ਜਪਤ ਅਘਾਵੈ। ਜਿਹ ਮਾਰਗ ਇਹ ਜਾਤ ਅਕੇਲਾ, ਤੈਂ ਹਰ ਨਾਮ ਸੰਗ ਹੋਤ ਸੁਹੇਲਾ। ਤੈਂ ਹਰ ਨਾਮ ਸੰਗ ਹੋਤ ਸੁਹੇਲਾ। ਐਸਾ ਨਾਮ ਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮ ਗਤ ਪਾਈਐ। ਛੂਟਤ ਨਹੀਂ ਕੋਟ ਲੱਖ ਬਾਹੀ, ਛੂਟਤ ਨਹੀਂ ਕੋਟ ਲੱਖ ਬਾਹੀ, ਨਾਮ ਜਪਤ ਤੈਂ ਪਾਰ ਪਰਾਹੀ। ਅਨਕ ਬਿਗਨ ਜੈ ਆਏ ਸੰਘਾਰੈ, ਹਰ ਕਾ ਨਾਮ ਤਤਕਾਲ ਉਧਾਰੈ। ਅਨਕ ਜੋਨ ਜਨਮੈ ਮਰ ਜਾਮ, ਨਾਮ ਜਪਤ ਪਾਵੈ ਬਿਸਰਾਮ। ਹਉ ਮੈਲਾ ਮਲ ਕਬੂ ਨਾ ਧੋਵੈ, ਹਰ ਕਾ ਨਾਮ ਕੋਟ ਪਾਪ ਖੋਵੈ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ। ਜਿਹ ਮਾਰਗ ਜਿਹ ਮਾਰਗ ਕੇ ਗਨੈ ਜਾਏ ਨਾ ਕੋਸਾ, ਹਰ ਕਾ ਨਾਮ ਊਹਾਂ ਸੰਗ ਤੋਸਾ। ਜਿਹ ਮਾਰਗ ਕੇ ਗਨੈ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾਂ ਸੰਗ ਤੋਸਾ। ਜਿਹ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹਾਂ ਪੰਥ ਤੇਰਾ ਕੋ ਨਾ ਸਿਆਨੂ, ਹਰ ਕਾ ਨਾਮ ਤੈ ਨਾਲ ਪਛਾਨੂ। ਜੈ ਮਹਾ ਭਿਆਨ ਤਪਤ ਬਹੁ ਘਾਮ, ਤੈ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ। ਜਹਾਂ ਤ੍ਰਿਖਾ ਮਨ ਤੁਝਿਆ ਕਰਖੈ, ਤੈ ਨਾਨਕ ਹਰ ਹਰ ਅੰਮ੍ਰਿਤ ਬਰਖੈ। ਗੁਰੂ ਪਾਤਸ਼ਾਹ ਕਹਿ ਰਹੇ ਆ ਕਿ ਨਾਮ ਤੋਂ ਬਗੈਰ ਤੇਰੇ ਨਾਲ ਹੋਰ ਕੋਈ ਕਿਰਿਆ ਨਹੀਂ ਜਾਣੀ। ਤੈਨੂੰ ਕਿਸੇ ਨੇ ਰਸਤਾ ਨਹੀਂ ਵਿਖਾਉਣਾ ਇਹ ਜੀਵ, ਤੇ ਜੋ ਤੇਰੇ ਪਿੱਛੋਂ ਇਹ ਕਾਰ ਵਿਹਾਰ ਕਰ ਰਹੇ ਆ, ਇਹ ਉਸ ਜੀਵ ਨੂੰ ਨਹੀਂ ਪਹੁੰਚਣੇ। ਇਸ ਵਾਸਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇੱਕ ਵਸੀਅਤ ਕੀਤੀ, ਜਿਸ ਨੂੰ ਬਾਣੀ ਰਾਮਕਲੀ ਸਦ ਦੇ ਨਾਮ ਨਾਲ ਜਾਣਿਆ ਜਾਂਦਾ, ਕਿ ਮੇਰੇ ਸਰੀਰ ਛੱਡ ਜਾਣ ਤੋਂ ਬਾਅਦ ਕੋਈ ਵੀ ਪੁਰਾਤਨ ਜਿਹੜੀਆਂ ਕਿਰਿਆਵਾਂ ਵਾ ਉਹ ਨਹੀਂ ਕਰਨੀਆਂ, ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੰਡਤਾਂ ਨੂੰ ਵੀ ਗਿਆ ਦੇ ਵਿੱਚ ਦੱਸੀਆਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਰਾਮਕਲੀ ਬਾਣੀ ਸੱਦ ਪੜ੍ਹੀ ਜਾਂਦੇ ਹਾਂ, ਇੱਕ ਰਿਵਾਜ ਬਣਾ ਲਿਆ ਉਹਨੂੰ ਕਿ ਪ੍ਰਾਣੀ ਦਾ ਸੰਸਕਾਰ ਕਰਨਾ, ਕੀਰਤਨ ਸੋਹਿਲਾ ਪਾਠ, ਸੋਹਿਲਾ ਸਾਹਿਬ ਉਸ ਪਰਮਾਤਮਾ ਦੀ ਉਸਤਤ ਆ, ਉਹ ਉੱਥੇ ਜੀਵ ਦੇ ਲਾਗੇ ਬੈਠ ਕੇ ਇੱਕ ਬਾਣੀ ਜਾਪ ਕਰ ਲਈ ਆ, ਠੀਕ ਆ, ਪਰ ਉਸ ਤੋਂ ਬਾਅਦ ਫਿਰ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਰਾਮਕਲੀ ਸੱਦ ਦਾ ਪਾਠ ਕਰਦੇ ਹਾਂ। ਫਿਰ ਅਸੀਂ ਗੁਰਦੁਆਰਾ ਸਾਹਿਬ ਜਦੋਂ ਜਾਂ ਘਰ ਅਖੰਡ ਪਾਠ ਸਾਹਿਬ ਦਾ ਭੋਗ ਪਾਉਂਦੇ ਹਾਂ ਜਾਂ ਸਹਿਜ ਪਾਠ ਦਾ ਭੋਗ ਪਾਉਂਦੇ ਹਾਂ, ਉਪਰੰਤ ਫਿਰ ਰਾਮਕਲੀ ਸੱਦ ਦਾ ਪਾਠ ਕਰਦੇ ਹਾਂ। ਕੀਰਤਨ ਸਮਾਗਮ ਹੁੰਦਾ, ਉਸ ਵੇਲੇ ਫਿਰ ਰਾਮਕਲੀ ਸੱਦ ਬਾਣੀ ਪੜ੍ਹਦੇ ਹਾਂ। ਫਿਰ ਉਹ ਜੀਵ ਦੀ ਬਰਸੀ, ਉਸ ਵੇਲੇ ਫਿਰ ਰਾਮਕਲੀ ਸੱਦ ਪੜ੍ਹਦੇ ਹਾਂ। ਇਹ ਇੱਕ ਰਿਵਾਜ ਬਣਾ ਲਿਆ, ਬਾਣੀ ਪੜ੍ਹਨੀ ਆ, ਬਾਣੀ ਪੜ੍ਹੋ, ਸ਼ਬਦ ਬਾਣੀ ਦੇ ਗਾਓ, ਕੀਰਤਨ ਗਾਓ, ਪਾਠ ਕਰੋ, ਪਰ ਇੱਕ ਨੂੰ ਇਸ ਨੂੰ ਇੱਕ ਰਿਵਾਜ ਦੀ ਤਰ੍ਹਾਂ ਰਾਮਕਲੀ ਬਾਣੀ ਸੱਦ ਜਿਹੜੀ ਆ ਉਸ ਨੂੰ ਨਹੀਂ ਪੜ੍ਹਨਾ ਚਾਹੀਦਾ ਇਸ ਤਰ੍ਹਾਂ। ਅੱਗੋਂ ਪਿੱਛੋਂ ਵੀ ਅਸੀਂ ਬਾਣੀ ਪੜ੍ਹ ਸਕਦੇ ਹਾਂ। ਗੁਰੂ ਪਾਤਸ਼ਾਹ ਸਾਨੂੰ ਇਸ ਬਾਣੀ ਬਾਰੇ ਕੀ ਉਪਦੇਸ਼, ਸਾਨੂੰ ਸਾਡੇ ਵਾਸਤੇ ਕੀ ਉਪਦੇਸ਼ ਦੇ ਕੇ ਗਏ ਆ, ਅਸੀਂ ਇਸ ਦੇ ਅਰਥ ਵਾਚਣੇ ਆ, ਅਸੀਂ ਵਿਚਾਰ ਰਾਮਕਲੀ ਬਾਣੀ ਸੱਦ ਦੀ ਕਰਨੀ ਆ। ਅਤੇ ਇਹੀ ਜੋ ਆਪਣੇ ਸਮਾਜ ਵਿੱਚ ਚੱਲ ਰਿਹਾ ਉਹਨਾਂ ਨੂੰ ਹੋਕਾ ਦੇਣਾ ਕਿ ਨਾਮ ਤੋਂ ਬਗੈਰ ਹੋਰ ਕੋਈ ਜੀਵ ਦੇ ਨਾਲ ਨਹੀਂ ਜਾਂਦਾ। ਉਸ ਤੋਂ ਮਗਰੋਂ ਤੁਸੀਂ ਜੋ ਮਰਜ਼ੀ ਕਰੀ ਜਾਓ, ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਪੁਰਾਣੇ ਚੱਲਦੇ ਹੀ ਭਾਂਡੇ, ਬਸਤਰ, ਜੋੜਾ ਤੱਕ ਉਹ ਜੀਵ ਦੇ ਨਿਮਿਤ ਅਸੀਂ ਪਹਿਲਾਂ ਬ੍ਰਾਹਮਣ ਲੈਂਦੇ ਸਨ, ਹੁਣ ਅਸੀਂ ਗੁਰਦੁਆਰਾ ਸਾਹਿਬ ਪਹੁੰਚਾ ਦਿੰਦੇ ਹਾਂ, ਗੁਰਦੁਆਰੇ ਅਤੇ ਗ੍ਰੰਥੀ ਸਿੰਘ ਨੂੰ ਦੇ ਆਉਂਦੇ ਹਾਂ।
ਇੱਕ ਰਿਵਾਜ ਹੀ ਬਣ ਗਿਆ ਨਾ ਇਹ। ਸੋ ਮੈਂ ਇੰਨਾ ਗਿਆਨੀ ਤੇ ਨਹੀਂ, ਪਰ ਰਾਮਕਲੀ ਸਦ ਬਾਣੀ ਦਾ ਸਾਡੇ 'ਤੇ ਅਸਰ ਕਿੰਨਾ ਕੁ, ਅਸੀਂ ਅਰਥ ਕਿੰਨੇ ਕੁ ਸਮਝਦੇ ਹਾਂ, ਉਹ ਤੁਹਾਡੇ ਨਾਲ ਸਾਂਝੇ ਕਰਨ ਲਈ ਮਨ ਬਣਾਇਆ ਸੀ। ਇਹ ਅਗਲੀ ਵੀਡੀਓ ਦੇ ਵਿੱਚ ਸਾਰੀ ਰਾਮਕਲੀ ਸਦ ਬਾਣੀ ਦੇ ਅਰਥ ਜਿਹੜੇ ਆ ਉਹ ਸੰਗਤਾਂ ਨਾਲ ਸਾਂਝੇ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।